ਤੁਸੀਂ ਦੇਖ ਸਕਦੇ ਹੋ ਕਿ ਆਹ ਸੜਕ ਦੇ ਨਾਲ ਨਾਲ ਇਹ ਜਿਹੜਾ ਪਾਣੀ ਖੜਾ ਹੈ ਔਰ ਸਾਡੀਆਂ ਜਿਹੜੀਆਂ ਸੜਕਾਂ ਇਹ ਟੁੱਟਣ ਦਾ ਕਾਰਨ ਹੀ ਇਹੀ ਹੈ ਕਿ ਪਾਣੀ ਖੜਾ ਹੋ ਜਾਂਦਾ। ਔਰ ਇਹ ਜਿਹੜਾ ਮੈਂ ਹੁਣ ਕਹੀ ਨਾਲ ਇੱਕ ਟੱਕ ਲਗਾਇਆ ਹੈ ਔਰ ਪਾਣੀ ਬਹੁਤ ਵਧੀਆ ਜਿਹੜਾ ਥੱਲੇ ਜਾ ਰਿਹਾ ਹੈ।
ਭਾਈ ਵੀਡੀਓ ਬਣਾ ਲਓ ਨਾਲ।
ਸੋ ਇੱਕ ਇੱਕ ਸੁਨੇਹਾ ਜਿਹੜਾ ਮੈਂ ਦੇਣਾ ਚਾਹੁੰਦਾ ਕਿ ਇਹ ਪੰਜਾਬ ਸਾਡਾ, ਇਹ ਸ਼ਹਿਰ ਸਾਡੇ, ਇਹ ਪਿੰਡ ਸਾਡੇ ਹੈ ਔਰ ਇਹ ਜਿਹੜੀਆਂ ਸੜਕਾਂ ਹੈ ਇਹ ਸਾਡੇ ਪੰਜਾਬ ਦੀ ਜਾਇਦਾਦ ਹੈ। ਇਹਨਾਂ ਨੂੰ ਸਹੀ ਰੱਖਣ ਲਈ ਆ ਇੱਕ ਛੋਟਾ ਜਿਹਾ ਉਪਰਾਲਾ ਜੇ ਅਸੀਂ ਕਰ ਦਈਏ ਤਾਂ ਇਹ ਜਿਹੜਾ ਪਾਣੀ ਜਿਹੜਾ ਹੈਗਾ ਇਹ ਨਿਕਲ ਸਕਦਾ ਔਰ ਇਹ ਸੜਕ ਬਚ ਸਕਦੀ ਹੈ। ਸੋ ਮੈਂ ਇਹੀ ਚਾਹੁੰਦਾ ਵੀ ਆਪਾਂ ਵੀ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਸਾਡੇ ਪਿੰਡ ਵਿੱਚ, ਸਾਡੇ ਸ਼ਹਿਰ 'ਚ ਅਗਰ ਕਿਤੇ ਇੱਦਾਂ ਦਾ ਪਾਣੀ ਖੜ੍ਹਾ ਹੈ ਤਾਂ ਇੱਕ ਛੋਟਾ ਜਿਹਾ ਉਪਰਾਲਾ ਆ, ਮੈਨੂੰ ਮੇਰਾ ਖਿਆਲ ਦੋ ਤਿੰਨ ਮਿੰਟ ਲੱਗੇ ਹੈ ਔਰ ਇਹ ਪਾਣੀ ਜਿਹੜਾ ਸਾਰਾ ਥੱਲੇ ਜਾ ਰਿਹਾ ਔਰ ਇਹ ਸੜਕ ਬਚ ਸਕਦੀ। ਸੋ ਇਹੀ ਸੁਨੇਹਾ ਜਿਹੜਾ ਹੈ ਕਿ ਮੈਂ ਦੇਣਾ ਚਾਹੁੰਦਾ। ਇਹ ਕੋਈ ਇਸ ਲਈ ਨਹੀਂ ਕਿ ਮੈਂ ਦਿਖਾਉਣ ਲਈ ਕਰ ਰਿਹਾ, ਇਹ ਸਿਰਫ ਆਪਣੇ ਪੰਜਾਬ ਨੂੰ ਇੱਕ ਆਪਣੇ ਪੰਜਾਬ ਨੂੰ ਵਧੀਆ ਪੰਜਾਬ ਬਣਾਉਣ ਲਈ।